ਸ਼ਹਿਰ ਦੇ ਵਿੱਚ ਡੌਗ ਕੱਟਣ ਦੀ ਸਮੱਸਿਆ ਦਿਨ ਬ ਦਿਨ ਵਧੀ ਹੋਈ ਹੈ, ਉਹਨੂੰ ਲੈ ਕੇ ਕੋਈ ਕਦਮ ਕੀ ਕੀ ਚੱਕੇ ਗਏ?
ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਡਾਕਟਰ ਸ਼ੀਸ਼ ਬਜਾਜ, ਬੱਚਿਆਂ ਦਾ ਡਾਕਟਰ, ਸਿਵਲ ਹਸਪਤਾਲ ਰਾਮਪੁਰਾ ਫੂਲ। ਆਪਣੇ ਇੱਥੇ ਕੁੱਤੇ ਦੇ ਕੱਟੇ ਦੇ ਕੇਸ ਕਾਫੀ ਵੱਧ ਗਏ ਹਨ। ਮੈਂ ਹੁਣ ਜਿਵੇਂ ਤਕਰੀਬਨ ਮੇਰੇ ਕੋਲ ਇੱਥੇ ਓਪੀਡੀ ਵਿੱਚ ਰੋਜ਼ ਦੇ ਚਾਰ ਪੰਜ ਜਾਂ ਮਤਲਬ ਸਮਝੋ ਪੰਜ ਛੇ ਸੱਤ ਕੇਸ ਆ ਜਾਂਦੇ ਆ। ਵਿੱਚ ਹੀ ਬੱਚੇ ਆ, ਵਿੱਚ ਹੀ ਬਜ਼ੁਰਗ ਹੈ, ਇਹ ਮਤਲਬ ਕਿ ਕਾਫੀ ਕੇਸ ਆ ਰਹੇ ਆ। ਤੇ ਮਤਲਬ ਕਿ ਇਸ 'ਚ ਕੋਈ ਉਹ ਉਮਰ ਦਾ ਵੀ ਨਹੀਂ, ਹਰ ਤਰ੍ਹਾਂ ਦਾ ਕੇਸ, ਹਰ ਤਰ੍ਹਾਂ ਦੀ ਉਮਰ ਦੇ ਬੱਚੇ ਆ ਰਹੇ ਆ। ਇਹ ਵੀ ਨਹੀਂ ਵੀ ਇਕੱਲੇ ਰਾਮਪੁਰੇ ਲੋਕਲ ਆ ਰਿਹਾ, ਆਸੇ-ਪਾਸੇ ਪਿੰਡਾਂ ਤੋਂ ਆ ਰਹੇ ਆ। ਤੇ ਇਹ ਕਾਫੀ ਸਮੱਸਿਆ ਵੱਧ ਗਈ ਹੈ।
ਇਹਨੂੰ ਲੈ ਕੇ ਤੁਸੀਂ ਕੋਈ ਮਹਿਕਮੇ ਨੂੰ ਚਿੱਠੀ ਕੱਢੀ ਹੋਵੇ ਵੀ ਇਹਨਾਂ ਰੋਕਥਾਮ?
ਹਾਂਜੀ, ਅਸੀਂ ਕਾ- ਇਹ ਚਿੱਠੀ ਅਸੀਂ ਕਮੇਟੀ ਵਾਲਿਆਂ ਨੂੰ ਵੀ ਕੱਢੀ ਹੈ ਰਾਮਪੁਰੇ। ਅਸੀਂ ਕੀ ਕਹਿੰਦੇ ਆ, ਇਹ ਮੈਂ ਐਸਓ ਮੈਡਮ ਵੱਲੋਂ ਡੀਸੀ ਨੂੰ, ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤੀ ਹੈ, ਇਹ ਸਮੱਸਿਆ ਬਾਰੇ ਕਿਹਾ ਹੈ। ਪਰ ਹਜੇ ਕੋਈ ਬਹੁਤ ਜ਼ਿਆਦਾ ਇਹਦਾ ਹੱਲ ਉਹ ਹੋ ਨਹੀਂ ਪਾ ਰਿਹਾ। ਤੇ ਕਾਫੀ ਸਮੇਂ ਸਾਡੇ ਹਸਪਤਾਲ 'ਚ ਤਿੰਨ ਚਾਰ ਕੁੱਤੇ ਹਮੇਸ਼ਾ ਫਿਰਦੇ ਪਏ ਆ ਕੁਝ ਦਿਨਾਂ ਤੋਂ, ਤਾਂ ਤਿੰਨ ਚਾਰ ਵੀ ਨਹੀਂ, ਮਤਲਬ ਚ- ਚਾਰ ਪੰਜ ਕੁੱਤੇ ਤਾਂ। ਇੱਕ ਆ- ਅੱਜ ਹੀ ਸਵੇਰੇ ਸਾਡੇ ਹਸਪਤਾਲ ਦੀ ਚਾਰ ਦੀਵਾਰੀ ਦੇ ਵਿੱਚ ਇੱਕ ਬੰਦੇ ਨੂੰ ਕੁੱਤਾ ਕੱਟ ਗਿਆ।
ਤੇ ਜਿਹੜਾ ਕੁੱਤਾ ਕੱਟਣ ਦੀ, ਜਿਹੜੇ ਇੱਕ ਤਾਂ ਅਹ, ਘਰੇਲੂ ਕੁੱਤਾ ਹੁੰਦਾ, ਇੱਕ ਆਵਾਰਾ ਕੁੱਤਾ ਹੁੰਦਾ, ਟੀਕੇ ਕੀ ਬਰਾਬਰ ਉਸ ਤਰ੍ਹਾਂ ਲੱਗਦੇ ਕਿ ਘਰੇਲੂ ਦੇ ਵੀ ਲੋੜ ਪੈਂਦੀ?
ਹਾਂਜੀ, ਇਸ 'ਚ ਆਪਾਂ ਇਹ ਕਲੀਅਰ ਕਰਨਾ ਹੈ ਕਿ ਪਹਿਲੇ ਤਾਂ ਕਾਫੀ ਸਾਲ ਤੋਂ ਪਹਿਲੇ ਕੀ ਸੀਗਾ ਵੀ ਜੇ ਅਵਾਰਾ ਕੁੱਤਾ ਹੈ ਜੀ ਜਾਂ ਹਲਕ ਗਿਆ ਜਾਂ ਤੁਸੀਂ ਉਹਨੂੰ ਦੇਖ ਲਓ ਚੌਦਾਂ ਦਿਨ, ਫੇਰ ਵੀ ਆਪਾਂ ਲਵਾਉਂਦੇ ਸੀ ਆਪਦੇ ਅਹ, ਜਿਹਨੂੰ ਕੱਟਿਆ ਹੁੰਦਾ ਬੰਦੇ ਨੂੰ। ਹੁਣ ਇਹ ਆ ਵੀ ਕੁੱਤਾ ਚਾਹੇ ਘ- ਘਰ ਦਾ ਵੀ ਰੱਖਿਆ ਹੋਇਆ, ਚਾਹੇ ਉਹਦੇ ਸਾਰੇ ਟੀਕੇ ਲੱਗੇ ਵੀ ਹੋਏ ਆ, ਫੇਰ ਵੀ ਆਪਾਂ ਅਹ, ਬੰਦੇ ਨੂੰ ਸਾ ਕਹਿੰਦੇ ਆ ਵੀ ਤੂੰ ਸਾਰੇ ਲਵਾ, ਕਿਉਂਕਿ ਕੁੱਤੇ ਦੇ ਤੋਂ ਸਾਰੀ ਵੈਕਸੀਨੇਸ਼ਨ ਹੋਈ ਵੀ ਹੋਈ ਹੈ, ਫੇਰ ਵੀ ਇਹ ਕੋਈ ਜ਼ਰੂਰੀ ਨਹੀਂ ਵੀ ਜਾਨਵਰ ਵਿੱਚ, ਮਤਲਬ ਕੁੱਤੇ ਵਿੱਚ ਪੂਰਾ ਅਸਰ ਉਹਨਾਂ ਟੀਕਿਆਂ ਦਾ ਆਜੂ। ਇਸ ਤੋਂ ਬਚਾਵ ਲਈ ਆਪਾਂ ਆਪਦੇ ਦਾ ਜ਼ਰੂਰ ਲਵਾਈਏ। ਚਾਰ ਟੀਕੇ ਹੁੰਦੇ ਆ ਜੀ, ਪਹਿਲੇ ਦਿਨ ਲੱਗਦਾ ਹੈ, ਤੀਜੇ ਦਿਨ ਲੱਗਦਾ ਹੈ, ਹਫ਼ਤੇ ਬਾਅਦ ਲੱਗਦਾ, ਅਠਾਈਵੇਂ ਦਿਨ ਲੱਗਦਾ ਹੈ। ਇੱਕ ਹੁਣ ਉਹ ਵੀ ਗੱਲਾਂ ਵੀ ਇਹ ਧੁੰਨੀ ਚ ਲੱਗਦੇ ਆ ਜੀ, ਪੁਰਾਣੀਆਂ ਗੱਲਾਂ ਖਤਮ ਹੋ ਗਈਆਂ, ਉੱਤੇ ਉੱਤੇ ਹੀ ਲੱਗਦੇ ਆ।
ਇਹ ਜਿਹੜੇ ਟੀਕੇ ਲੱਗਣੀ ਹੈ, ਇਹ ਕਿੰਨੇ ਦਿਨਾਂ ਕੱਟਣ ਤੋਂ ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਹੋਣਾ ਚਾਹੀਦਾ ਵੀ ਕਿ ਲਵਾ ਲੈਣੇ ਚਾਹੀਦੇ, ਟਾਈਮ ਹੈਗਾ ਇਹਦਾ?
ਹਾਂਜੀ, ਵੈਸੇ ਤਾਂ ਆਪਾਂ ਕਹਿੰਦੇ ਆ ਅਰਲੀਐਸਟ ਲਵਾ ਲਓ, ਜਿੰਨੋਂ ਜਿੰਨਾ ਜਲਦੀ ਹੋ ਸਕਦਾ ਹੈ। ਪਰ ਲੇਟ ਵੀ ਹੈ ਵੀ ਹੁਣ ਜੇ ਲੇਟ ਹੋ ਗਿਆ, ਮੇਰੇ ਕੋਲ ਤਾਂ ਇਹ ਵੀ ਆ ਰਿਹਾ ਪੰਜ ਛੇ ਮਹੀਨੇ ਹੋ ਗਏ ਜੀ ਕੱਟੇ ਨੂੰ, ਅਸੀਂ ਲਵਾਇਆ ਨਹੀਂ। ਮੈਂ ਤਾਂ ਦੇਖੋ ਇਹ ਰਿਸਕ ਲੈਂਦਾ ਨਹੀਂ, ਚਾਹੇ ਸਾਲ ਪੁਰਾਣਾ ਬੰਦਾ ਵੀ ਆ ਜਾਏ, ਮੈਂ ਤਾਂ ਉਹਦੇ ਅਸੀਂ ਤਾਂ ਲਵਾਉਂਦੇ ਆ, ਕਿਉਂ ਕੱਲ ਨੂੰ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ। ਉਹ ਠੀਕ ਹੈ, ਜਿੰਨਾ ਉਹ ਉਹ ਕੀਟਾਣੂ ਜਾਣਾ ਹੈ ਅੱਗੇ ਉਹ ਚਲਾ ਗਿਆ ਹੋਊਗਾ, ਪਰ ਚਲੋ ਜਦੋਂ ਆਪਾਂ ਟੀਕੇ ਲਾ ਕੇ ਕੁਛ ਤਾਂ ਪ੍ਰੀਵੈਂਸ਼ਨ ਆਪਾਂ ਉਸ ਟਾਈਮ ਤੱਕ ਕਰ ਸਕਦੇ ਹਾਂ ਕਿ ਅੱਗੇ ਅੱਗੇ ਤੋਂ ਪ੍ਰੀਵੈਂਸ਼ਨ ਹੋ ਜੇ।
ਡਾਕਟਰ ਸਾਹਿਬ, ਕਈ ਵਾਰ ਛੋਟੇ ਬੱਚਿਆਂ ਨੂੰ ਕੱਟ ਲੈਂਦਾ, ਕੀ ਉਹਦੇ ਵੀ ਚਾਰ ਟੀਕੇ ਲੱਗਦੇ ਜਾਂ?
ਹਾਂਜੀ ਹਾਂਜੀ, ਇਹ ਆਪਾਂ ਇਹ ਵੀ ਕਲੀਅਰ ਕਰਦੇ ਵੀ ਨਵ ਜਨਮੇ ਬੱਚੇ ਤੋਂ ਲੈ ਕੇ ਤੇ ਸੌ ਸਾਲ ਜਿਵੇਂ ਮਤਲਬ ਬਜ਼ੁਰਗ ਨੂੰ ਜਾਂ ਕਿਸੇ ਨੂੰ ਡੋਜ਼ ਸੇਮ ਹੀ ਲੱਗੂਗੀ, ਟੀਕੇ ਉਹੀ ਚਾਰ ਲੱਗਣਗੇ। ਕੋਈ ਇਹ ਨਹੀਂ ਵੀ ਬੱਚੇ ਦਾ ਦਸ ਸਾਲ ਦਾ ਤੇ ਅੱਧਾ ਟੀਕਾ ਲਾ ਦਿਓ, ਪੰਜ ਬਾਰਾਂ ਸਾਲ ਦਾ ਤਾਂ ਪੂਰਾ ਲਾ ਦਿਓ, ਇਹ ਨਹੀਂ ਕੋਈ ਗੱਲ।